ਅਨੰਦਪੁਰ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅ, ਸ਼ਹੀਦੀ ਪੁਰਬ ਨੂੰ ਮਨਾਉਣ ਨੂੰ ਲੈ ਕੇ ਅਸੀਂ ਦਿਲੋਂ ਬਹੁਤ ਤਿਆਰੀਆਂ ਕਰ ਰਹੇ ਹਾਂ। ਬਹੁਤ ਸਾਰਾ ਤੁਸੀਂ ਅਨੰਦਪੁਰ ਸਾਹਿਬ ਦੀ ਸਾਰੀ ਸੜਕਾਂ ਦੇਖ ਸਕਦੇ ਹੋ, ਸਾਰੀ ਸੜਕਾਂ ਨਵੀਆਂ ਬਣ ਰਹੀਆਂ। ਅਨੰਦਪੁਰ ਸਾਹਿਬ ਦੇ ਜਿੰਨੇ ਪੋਲਸ ਹੈ ਅ, ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ, ਸਾਰੀਆਂ ਲਾਈਟਾਂ ਬਦਲੀਆਂ ਗਈਆਂ। ਅਨੰਦਪੁਰ ਸਾਹਿਬ ਨੂੰ ਟੋਟਲੀ ਪਹਿਲਾ ਸ਼ਹਿਰ ਹੋਊਗਾ ਪੰਜਾਬ ਦਾ ਜਿਹਦੇ ਹਰ ਕੋਨੇ 'ਚ ਸੀਸੀਟੀਵੀ ਕੈਮਰਾ ਹੋਊਗਾ। ਉੱਥੇ ਹੀ ਕਿਲੇ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਆਖਿਆ ਜਾਂਦਾ ਹੈ, ਪਰ ਹਕੀਕਤ ਤੋਂ ਅ, ਕੋਸਾਂ ਦੂਰ ਸੀ।
ਲੈ ਸਿਰ ਪਿੱਛੇ ਕਰ,
ਉਸ ਨੂੰ ਲੈਂਦੇ ਹੋਏ ਅ, ਉਸ ਨੂੰ ਦੇਖਦੇ ਹੋਏ ਅਸੀਂ ਵੀਹ ਹਜ਼ਾਰ ਲੀਟਰ ਜਿਹੜਾ ਪੇਂਟ ਹੈ ਉਸ ਦਾ ਬੰਦੋਬਸਤ ਕੀਤਾ ਤੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਅਸੀਂ ਵਾਈਟ ਪੇਂਟ ਕਰਾਂਗੇ, ਜਿਹਦੇ ਵਿੱਚ ਸੌ ਲੇਬਰ ਰੋਜ਼ਾਨਾ ਲੱਗੂਗੀ, ਪਲੱਸ ਸਾਡੇ ਸਾਰੇ ਐਮਸੀ ਸਾਹਿਬਾਨ ਉਹ ਵੀ ਘਰ ਘਰ ਜਾ ਕੇ ਪੇਂਟ ਵੰਡਣਗੇ, ਅ, ਸਾਡੇ ਅ, ਆਪਣੀ ਟੀਮਾਂ ਵੀ ਲੱਗਣਗੀਆਂ।
ਬਸ ਬਸ ਅੱਗੇ ਕਰ ਥੋੜਾ ਬਸ।
ਅਗਲੇ ਪੰਜ ਸੱਤ ਦਿਨ 'ਚ ਤੁਹਾਨੂੰ ਕਾਫੀ ਅਸਰ ਮਿਲੇਗਾ।
ਸਰ, ਕੀ ਕੀ ਪ੍ਰੋਗਰਾਮ ਜਿਹੜੇ ਆ ਜੀ ਵੱਡੇ ਤਰੀਕੇ ਨਾਲ, ਕਿਉਂਕਿ ਇੱਕ ਕਰੋੜ ਤੋਂ ਵੱਧ ਜਿਹੜੀ ਸੰਗਤ ਆਉਣ ਦੀ ਉਮੀਦ ਹੈ।
ਜੀ, ਬਹੁਤ ਸਾਰੇ ਪ੍ਰੋਗਰਾਮ ਹੈ ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਵੀਹ ਤਰੀਕ ਨੂੰ ਚਰਨ ਗੰਗਾ ਸਟੇਡੀਅਮ 'ਚ ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੋਣ ਜਾ ਰਿਹਾ। ਅਮ, ਅ, ਤੁਸੀਂ ਯਕੀਨ ਮੰਨਿਓ ਕਿ ਗੁਰੂ ਸਾਹਿਬ ਦੀ ਉਸ ਧਰਤੀ ਦੇ ਉੱਤੇ ਅ, ਤੁਸੀਂ ਆਪਣੇ ਬੱਚਿਆਂ ਤੇ ਆਪਣੇ ਪਰਿਵਾਰ ਸਮੇਤ, ਆਪਣੇ ਬਜ਼ੁਰਗਾਂ ਸਮੇਤ ਇਹ ਲਾਈਟ ਐਂਡ ਸਾਊਂਡ ਸ਼ੋਅ ਦੇਖਣ ਜ਼ਰੂਰ ਆਓ, ਕਿ ਇੰਨੀ ਸ਼ਾਨਦਾਰ ਉਹਦੀ ਸਕ੍ਰਿਪਟ ਹੈ ਅ, ਕਿ ਤੁਸੀਂ ਤੁਹਾਡਾ ਆਪਣੇ ਆਪ ਤੁਹਾਡੀ ਰੂਹ ਸ- ਅ, ਖੁਸ਼ ਹੋ ਜਾਓਗੇ ਤੁਸੀਂ ਕਿ ਅ, ਉਹ ਉਹ ਦੇਖ ਕੇ। ਅਸੀਂ ਬਹੁਤ ਪਿਆਰ ਨਾਲ ਤੇ ਬਹੁਤ ਇਤਿਹਾਸ ਦਾ ਵਿੱਚ ਕਈ ਪਹਿਲੂ ਬਹੁਤ ਚੰਗੇ ਚੰਗੇ ਬੰਦਿਆਂ ਨੂੰ ਨਹੀਂ ਪਤਾ ਹੁੰਦੇ, ਉਹ ਸਾਰਾ ਇਤਿਹਾਸ ਅ, ਬਹੁਤ ਅ, ਹੈ ਤੇ ਸਾਰਾ ਰਿਲੀਜੀਅਸ ਪੈਨਲ ਤੋਂ ਵੈਟ ਕਰਾ ਕੇ ਉਹ ਲਾਈਟ ਐਂਡ ਸਾਊਂਡ ਸ਼ੋਅ ਕਰਾਇਆ ਗਿਆ। ਫਿਰ ਤੇਈ ਤਰੀਕ ਨੂੰ ਸਰਵ ਧਰਮ ਸੰਮੇਲਨ ਹੈ, ਸਾਰੇ ਧ- ਅ, ਧਰਮਾਂ ਦੇ ਜਿਹੜੇ ਸੰਤ ਮਹਾਂਪੁਰਖ ਉਹ ਪਹੁੰਚ ਰਹੇ ਨੇ। ਤੇਈ ਤਰੀਕ ਨੂੰ ਫਿਰ ਸ਼ਾਮੀ ਕੀਰਤਨ ਦਰਬਾਰ ਹੈ, ਚੌਵੀ ਨੂੰ ਵਿਧਾਨ ਸਭਾ ਹੈ, ਅ, ਸੀਸ ਭੇਟ ਨਗਰ ਕੀਰਤਨ ਹੈ, ਅ, ਅ, ਢਾਡੀ ਵਾਰਾਂ ਹੋਣਗੀਆਂ, ਚਰਨ ਗੰਗਾ ਸਟੇਡੀਅਮ 'ਚ ਗੱਤਕਾ ਦਾ ਪ੍ਰਦਰਸ਼ਨ ਹੋਊਗਾ। ਸ਼ਾਮੀ ਜਿਹੜਾ ਹੈ ਫਿਰ ਕੀਰਤਨ ਦਰਬਾਰ ਹੈ। ਪੱਚੀ ਤਰੀਕ ਨੂੰ ਸਰਬੱਤ ਦਾ ਭਲਾ ਪ੍ਰੋਗਰਾਮ ਨਾਲ ਸਮਾਪਤੀ ਹੈ। ਤੇਈ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਅਨੰਦਪੁਰ ਸਾਹਿਬ 'ਚ ਅਲੌਕਿਕ ਡਰੋਨ ਸ਼ੋਅ ਰੋਜ਼ਾਨਾ ਸ਼ਾਮੀ ਪੰਜ ਵਜੇ ਵਿਰਾਸਤੇ ਖਾਲਸਾ, ਪੂਰਾ ਇੱਕ ਹਫ਼ਤਾ ਡਰੋਨ ਸ਼ੋਅ ਵੀ ਹੋਊਗਾ। ਟੈਂਟ ਸਿਟੀਜ਼ ਬਣਾਈ ਜਾ ਰਹੀਆਂ, ਟਰਾਲੀ ਟਰੈਕਟਰ ਟਰਾਲੀ ਸਿਟੀਜ਼ ਬਣਾਈ ਜਾ ਰਹੀਆਂ, ਪਾਰਕਿੰਗਾਂ ਸੌ ਕਿੱਲੇ ਤੋਂ ਵੱਧ ਪਾਰਕਿੰਗ ਤਿਆਰ ਕੀਤੀ ਜਾ ਰਹੀ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਪਾਰਕਿੰਗ। ਹਰ ਘੰਟੇ ਵੀਹ ਹਜ਼ਾਰ ਤੋਂ ਵੱਧ ਗੱਡੀਆਂ ਖੜਨ ਦੀ ਸਮਰੱਥਾ ਹੋ।
ਸਰ
ਮੰਤਰੀ ਸਾਹਿਬ, ਕੀ ਸਮਝਦੇ ਹੋ ਕਿੰਨਾ ਕੁ ਵਡਭਾਗੀ ਐਸ ਉੱਤੇ ਲੱਗ ਰਿਹਾ?
ਸਾਡਾ ਇੱਕ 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 ਅ, ਜਿਹੜੀ ਚੀਜ਼ ਹੈ ਜੀ, ਅ, ਪਿਛਲੇ ਕਈ ਦਿਨਾਂ ਤੋਂ ਐਂ ਲੱਗਦਾ ਸਭ ਕੁਝ ਵਾਰ ਦਈਏ, ਪਰ ਇੱਕ ਇਹ ਮੌਕਾ ਮਿਲਿਆ ਤੇ ਤੁਸੀਂ ਦੇਖ ਰਹੇ ਹੋ ਅੱਜ ਤੁਹਾਨੂੰ ਅਨੰਦਪੁਰ ਸਾਹਿਬ। ਮੈਂ ਸਭ ਨੂੰ ਕਰਦਾ ਆ ਕੇ ਦੇਖੋ ਅੱਜ ਅਨੰਦਪੁਰ ਸਾਹਿਬ ਦੀ ਵੀਡੀਓਜ਼। ਮੈਂ ਦੇਖਦਾ ਕਿ ਉਹ ਸਾਰੇ ਇਨਫਲੂਐਂਸਰਸ ਜਿਹੜਾ ਹੈ ਉਹ ਵਾਇਰਲ ਹੋ ਰਹੀਆਂ ਪੂਰੇ ਦੇਸ਼ 'ਚ। ਸਾਫ਼ ਸਫਾਈ ਲਾ ਕੇ ਲਾ ਕੇ ਸਾਫ਼ ਸਫਾਈ ਕਰਕੇ ਅਨੰਦਪੁਰ ਸਾਹਿਬ 'ਚ ਜੋ ਡੈਕੋਰੇਸ਼ਨ ਹੋਈ ਹੈ, ਜੋ ਵਾਲ ਆਰਟ ਚੱਲ ਰਿਹਾ, ਅਸੀਂ ਸਾਰੇ ਅਨੰਦਪੁਰ ਸਾਹਿਬ 'ਚ ਇਤਿਹਾਸ ਨੂੰ ਵਾਲ ਪੇਂਟਿੰਗਸ ਕਰਾ ਰਹੇ ਹਾਂ ਤੇ ਬਹੁਤ ਖੂਬਸੂਰਤ ਅਨੰਦਪੁਰ ਸਾਹਿਬ ਲੱਗ ਰਿਹਾ।
ਸਿਰ ਪਿੱਛੇ ਕਰ।
ਅ, ਨੌਵੇਂ ਪਾਤਸ਼ਾਹ ਦੀ ਵਸਾਈ ਇਹ ਨਗਰੀ ਅ, ਜਿਹੜਾ ਹੈ ਇੱਥੇ ਆ ਕੇ ਨਤਮਸਤਕ ਹੋ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਵੀ ਕਰੋ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਵੀ।
ਸਰ ਸਾਡੇ
ਸਾਰੇ ਮੁੱਖ ਮੰਤਰੀ ਸਾਰੇ ਮੁੱਖ ਮੰਤਰੀ ਕਹਿੰਦੇ ਕਿਹੜੀ ਜਗ੍ਹਾ ਪ੍ਰੋਗਰਾਮ ਹੈਗਾ ਜੀ ਸਰਕਾਰ ਦਾ?
ਹਾਂਜੀ, ਅ, ਬਿਲਕੁਲ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਬਾਬਾ ਬੁੱਢਾ ਦਲ ਦੀ ਛਾਉਣੀ ਹੈ, ਉੱਥੇ ਹੋਣਾ। ਲਗਭਗ ਇੱਕ ਸੌ ਸਤਾਈ ਕਿਲੋਮੀਟਰ, ਸਵਾ ਸੌ ਕਿਲੋਮੀਟਰ ਸੜਕਾਂ ਜਿਹੜੀਆਂ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਢੇ ਤਿੰਨ ਸੌ ਸਾਲਾਂ ਨੂੰ ਅ, ਅ, ਸ਼ਹੀਦੀ ਪੁਰਬ ਨੂੰ ਦੇਖਦੇ ਹੋਏ ਇਹ ਤੋਹਫਾ ਦਿੱਤਾ ਗਿਆ ਅਨੰਦਪੁਰ ਸਾਹਿਬ ਹਲਕੇ ਨੂੰ। ਸੌ ਪਿੰਡਾਂ ਨੂੰ ਇਹਨਾਂ ਸੜਕਾਂ ਦਾ ਫਾਇਦਾ ਹੋਊਗਾ। ਸੌ ਪਿੰਡਾਂ ਨੂੰ ਜੋੜਨ ਵਾਲੀ ਸੜਕ ਹੁਣ ਅ, ਕਿਤੇ ਅੱਠ ਫੁੱਟ ਸੀ, ਕਿਤੇ ਦਸ ਫੁੱਟ, ਹੁਣ ਅਠਾਰਾਂ ਫੁੱਟ ਹੋਣਗੀਆਂ। ਸ਼ਾਨਦਾਰ ਸੜਕਾਂ ਬਣਨਗੀਆਂ। ਹਰ ਰੋਡ ਦੇ ਉੱਤੇ proper markings, convex mirrors, blinker, signages, ਪੂਰੇ ਅਨੰਦਪੁਰ ਸਾਹਿਬ ਹਲਕੇ ਨੂੰ ਦਿੱਕਤ।